ਸਾਡਾ ਚੈਲੰਜ ਆ, ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ, ਜਾਂ ਜਿਹਨੇ ਜੋ ਕਰਨਾ ਕਰ ਲਵੇ।
ਆ ਮਨਾਣੇ ਵਾਲਾ ਕਹਿ ਰਿਹਾ ਬਹੁਤ ਵਧੀਆ, ਸਾਡਾ ਤੋਂ ਛਲੋਤਰ ਲੈ ਕੇ ਗਿਆ ਚੱਕ ਕੇ।
ਜੇ ਨਹੀਂ ਸਾਡੇ ਬੇਅਦਬੀਆਂ ਨਾ ਹਣ ਤੇ ਸਾਡੇ ਲੱਡੂ ਆ, ਸਾਡੇ ਲੰਡਰ ਆਹ ਲੰਡਰ ਇਹ ਜਿਹੇ ਆ ਮਸੰਦ ਆ ਮਸੰਦ ਸਾਡੇ ਇਹ ਜਿਹੇ।
ਸਾਹਮਣੇ ਮੁੱਛੜ ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ, ਗਲਤ ਕਰ ਰਹੇ ਹੋ।
ਠੀਕ ਹੈ ਜੀ।
ਵੀ ਜੇ ਅਸੀਂ
ਮੇਰੀ ਗੱਲ ਸੁਣੋ, ਅਸੀਂ ਜਰਦੇ ਨੂੰ ਰੋਕਦੇ, ਜਰਦੇ ਦੀ ਪੁੜੀਆਂ ਕਢਾਓ ਬਾਈ।
ਆਹ ਲੱਗਦੀਆਂ
ਜਰਦੇ ਦੀਆਂ ਪੁੜੀਆਂ ਕਢਾਓ।
ਮੇਰਾ ਕਾਹਦੇ ਵਾਸਤੇ ਆਏ ਸੀ ਸਾਡੇ ਕੋਲ?
ਕਿਸੇ ਨੂੰ ਕੁੱਟੋ ਨਾ।
ਉਹ ਮੂੰਹ ਨਾਲ ਦੀ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ? ਉਹ ਛਲੋਤਰ ਲੈ ਕੇ ਜਾਂਦਾ ਮਤਲਬ ਉਹਦਾ।
ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ। ਆਹ ਦੇਖੋ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ, ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ, ਬਹੁਤ ਮਾੜੀ ਗੱਲ ਆ ਇਹ। ਤੇ ਆ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ।
ਇਹ ਬਾਬਾ ਜੀ ਆ ਗਏ, ਬਾਬਾ ਜੀ ਸੇਵਾ ਕਰਾ ਰਹੇ ਲੰਗਰਾਂ ਦੀ।
ਬਾਬਾ ਜੀ ਸਾਡੀ ਗੱਲ ਗੁੱਸਾ ਹੋਏ ਵੇ ਤੇ।
ਅੱਛਾ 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 ਅੱਛਾ, ਕੀ ਗੱਲ ਹੋ ਗਈ ਤੀ ਬਾਈ?
ਨਿਆਣਿਆਂ ਗੱਲ ਬੈਕੜ ਦੇ ਉਹ ਸਾਲੇ ਜਰਦੇ ਜੁਰਦੇ ਵਾਲੇ ਉਹ ਵੀ ਨਹੀਂ ਘੱਟ ਹੈਗੇ।
ਹਾਂ
ਠੀਕ ਹੈ, ਅਸੀਂ ਬਾਬਾ ਜੀ ਨੂੰ ਕਹਿੰਦੇ ਵੀ ਬਾਬਾ ਜੀ ਪਿਆਰ ਗੱਲ ਵੀ ਬੱਚਿਆਂ ਨੂੰ ਸਮਝਾ ਲਓ, ਬਸ ਗੱਲ ਹੈਗੀ।
ਬਾ ਆਹੀ ਗੱਲ ਤੀ।
ਨਾ ਬਾਬਾ ਜੀ ਨੂੰ ਸਾਡੇ ਬਾਰੇ ਪਤਾ, ਨਾ ਸਾਨੂੰ ਬਾਬਾ ਜੀ ਬਾਰੇ ਪਤਾ ਵੀ ਕਿਹੜੇ ਪਾਣੀਆਂ ਮਾਏ ਬਾਬਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹ ਜੀ, ਬਾ ਇੰਨੀ ਗੱਲ ਤੀ।
ਦੇਖੋ ਜੀ, ਗਲਤੀ ਇਹਨਾਂ ਦੀ ਵੀ ਨਹੀਂ।
ਦੁੱਧ ਬੁਲਾਓ ਬਾਬਾ ਜੀ ਨੂੰ।
ਹਾਂ, ਪਤਾ ਨਹੀਂ ਲੱਗਿਆ ਮਿਸ।
ਦੇਖੋ, ਪਤਾ ਨਹੀਂ ਸਾਡਾ ਵੀ ਪਹਿਰਾ ਅਸੀਂ ਨਹੀਂ ਲਾਉਂਦੇ, ਇਹ ਅਕਾਲ ਪੁਰਖ ਵੱਲੋਂ ਹੀ ਪਹਿਰੇ ਹੁੰਦੇ ਨੇ।
ਹਾਂ।
ਅਸੀਂ ਕੌਣ ਹੁੰਦੇ ਆ? ਅਸੀਂ ਤਾਂ ਬਹੁਤ ਨਿਮਾਣੇ ਜਿਹੇ ਆ। ਸਾਡਾ ਪਿੰਡ ਕੋਟਲਾ ਮੇਰਾ, ਸਾਡੇ ਆਲੇ ਸਾਡੇ ਪਿੰਡਾਂ ਵਿੱਚ ਪਤਾ ਕਰਕੇ ਦੇਖ ਲਿਓ ਸਾਡੇ ਬਾਰੇ। ਅਸੀਂ ਬਹੁਤ ਉਹ ਕਰਦੇ, ਅਸੀਂ ਹਰੇਕ ਨਾਲ ਸਰਕਾਰ, ਪਰ ਅਸੀਂ ਤੰਬਾਕੂ ਵਾਲੇ ਨਹੀਂ ਬਖਸ਼ਣੇ ਹੈਗੇ।
ਹਾਂਜੀ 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 ਗਲਤ ਹੈ।
ਗਲਤ ਹੈ ਤਮਾਕੂ ਲੈਣਾ ਹੀ ਗਲਤ ਹੈ ਉਰੇ।
ਜਿਹੜੇ ਮਹਾਰਾਜ, ਮੇਰੀ ਗੱਲ ਸੁਣੋ, ਆਪਾਂ ਕਹਿੰਦੇ ਨਾ ਨੇੜੇ ਲਾਉਣਾ ਹੈ।
ਹਾਂਜੀ
ਜਿਹੜਾ ਗੁਰੂ ਘਰ ਤੰਬਾਕੂ ਲੈ ਕੇ ਆਉਂਦਾ ਉਹ ਸਾਡੇ ਨੇੜੇ ਨਹੀਂ ਲੱਗ ਸਕਦਾ।
ਹਾਂਜੀ ਹਾਂ
ਉਹ ਸਾਡਾ ਬੈਰੀ ਹੈ ਜੀ।
ਹਾਂ, ਨੇੜੇ
ਉਹ ਬੇਅਦਬੀ ਕਰੂਗਾ ਮਹਾਰਾਜ। ਬੇਅਦਬੀਆਂ ਕਿੰਨੀਆਂ ਹੋ ਗਈਆਂ, ਪਰ ਅਸੀਂ ਕਹਿੰਦੇ ਆ ਵੀ ਨਾ, ਸਾਡਾ ਕੋਈ ਗੁੱਸਾ ਗਿਲਾ ਨਹੀਂ, ਜੋ ਵੀ ਹੋਇਆ ਅਸੀਂ
ਬਹੁਤ ਹੋ ਗਈਆਂ।
ਉਹ ਲਿਆਓ ਦੁੱਧ ਲਿਆਓ ਯਾਰ।
ਬੋਲੇ।
ਸੋ ਨਿਹਾਲ ਸੋ।
ਸਾਧ ਸੰਗਤ ਜੀ, ਇੱਕ ਸਾਡੀ ਵੀਡੀਓ viral ਹੋਈ ਹੈ, ਵੀਰ ਨਾਲ ਬਿੱਲੂ ਨਾਲ ਥੋੜਾ ਜਿਹਾ ਤਕਰਾਰ ਹੋ ਗਿਆ ਸੀਗਾ। ਤਕਰਾਰ ਨਹੀਂ ਸੀ ਹੋਇਆ ਸਾਡਾ, ਠੀਕ ਹੈ, ਸ਼ਬਦਾਂ ਦਾ ਹੇਰ ਫੇਰ ਹੋ ਗਿਆ ਸੀਗਾ। ਚੱਕਰ ਇਹ ਸੀਗਾ ਜੀ, ਸਾਧ ਸੰਗਤ ਜੀ, ਵੀਰ ਹੋਣੀ ਲੰਗਰ ਲਾਉਂਦੇ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦਾਂ ਦੇ ਸ਼ਹੀਦੀ ਜੋੜ ਮੇਲ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਅਨੇਕਾਂ ਹੀ ਸਿੰਘ ਸ਼ਹੀਦ ਨੇ ਜੀ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਇਹਨਾਂ ਦੇ ਸਾਹਮਣੇ ਜੀ ਦਾਸ ਕਰਦਾ ਏ ਜੰਗੀ ਸ਼ਾਸਤਰਾਂ ਦਾ ਪਹਿਰਾ ਜੀ। ਸਾਡਾ ਤੰਬੂ ਬਿਲਕੁਲ ਏ ਮਨਾਣੇ ਵਾਲੇ ਲੰਗਰ ਦੇ ਸਾਹਮਣੇ ਸਾਡਾ ਤੰਬੂ ਲੱਗਿਆ ਹੋਇਆ ਜੀ ਸ਼ਾਸਤਰਾਂ ਦਾ। ਮੈਂ ਛਤਰੀ ਹਾਂ ਜੀ, ਮੈਂ ਸ਼ਾਸਤਰ ਵੇਚਦਾ ਵੀ ਹਾਂ, ਮੈਂ ਖਰੀਦਦਾ ਵੀ ਹਾਂ। ਸਤਿਗੁਰ ਨੇ ਸਾਨੂੰ ਇਹ ਗਹਿਣੇ ਬਖਸ਼ੇ ਹੋਏ ਨੇ, ਹਰਗੋਬਿੰਦ ਪਾਤਸ਼ਾਹੀਆਂ ਨੇ, ਦਸ਼ਮੇਸ਼ ਪਿਤਾ ਜੀਆਂ ਨੇ। ਉਹ ਹੋਇਆ ਕਿ ਜਦੋਂ ਸੰਗਤ ਆ ਰਹੀ ਸੀਗੀ, ਵੀਰ ਹੋਣੀ ਤਾਂ ਬਿੱਲੂ ਹੋਣੀ ਤਾਂ ਲੰਗਰ ਦੇ ਅੰਦਰ ਸੇਵਾ ਕਰ ਰਹੇ ਸੀਗੇ ਜੀ। ਦਾਸ ਸ਼ਾਸਤਰਾਂ ਤੇ ਪਹਿਰਾ ਦੇ ਰਿਹਾ ਸੀਗਾ ਜੀ, ਕੋਈ ਖਰੀਦੋ ਫਰੋਖਤ ਕਰਨ ਵਾਲਾ ਆ ਜਾਂਦਾ। ਵੈਸੇ ਤਾਂ ਜਿਹੜੇ ਸ਼ਾਸਤਰ ਨੇ, ਸ਼ਾਸਤਰਾਂ ਦਾ ਕੋਈ ਮੁੱਲ ਨਹੀਂ ਹੈਗਾ ਜੀ, ਪਰ ਛਤਰੀਏ ਨੂੰ ਖਰੀਦ ਸਕਦੇ ਨੇ, ਵੇਚ ਸਕਦੇ ਨੇ। ਚੁਰਾਸੀ ਦੇ ਵਿੱਚ ਸਾਡੀ ਨਸਲ ਕੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ ਭੈੜੀ, ਮੰਦਭਾਗੀ। ਉਦੋਂ ਜਿਹੜੇ ਹਥਿਆਰ ਨੇ, ਕਿਰਚਾਂ, ਕਿਰਪਾਨਾਂ, ਟਕੂਏ, ਕਾਨਪੁਰ ਤੋਂ, ਇੰਦੌਰ ਤੋਂ, ਗੁਜਰਾਤ ਤੋਂ ਟਰੱਕ ਭਰ ਭਰ ਕੇ ਦਿੱਲੀ ਆਏ ਨੇ ਜੀ। ਅਸੀਂ ਚਾਹੁੰਦੇ ਆ ਵੀ ਹੁਣ ਉਹ ਜੀ ਤਰਾਸਦੀ ਦੁਬਾਰਾ ਸਿੱਖ ਕੌਮ ਨਾ ਚੱਲੇ, ਵੀ ਕੱਲੇ ਕੱਲੇ ਘਰ ਦੇ ਵਿੱਚ ਸ਼ਾਸਤਰ ਹੋਣ।
ਨਾ ਚੱਲੇ। ਹਾਂ ਜੀ।
ਬਾਬਾ ਜੀ, ਮੇਰੀ ਸਾਰੀ ਸਾਧ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਹੈ ਇੱਕ ਸਾਰਿਆਂ ਨਾਲੋਂ ਪਹਿਲਾਂ ਵੀ ਸ਼ਾਸਤਰਧਾਰੀ ਹੋਵੋ, ਸਮਾਂ ਬਹੁਤ ਭੈੜਾ ਆ ਰਿਹਾ ਏ। ਨੇ ਐਨ ਪੂਰੀ ਦੱਬ ਕੇ ਉਹਨਾਂ ਦੀਆਂ ਲਕੀਰਾਂ ਵੀ ਕਢਾਈਆਂ। ਉਸ ਤੋਂ ਬਾਅਦ ਵੀਰ ਬਿੱਲੂ ਸੇਵਾ ਸੇਵਾ ਕਰਦਾ ਕਰਦਾ ਜਦੋਂ ਇਹਨੇ ਲੇਰਾਂ ਸੁਣੀਆਂ, ਸਰਹੰਦ ਤੱਕ ਪੈਂਦੀਆਂ ਸੀਗੀਆਂ ਬਾਬਾ ਜੀ।
ਹਾਂਜੀ ਹਾਂਜੀ।
ਫਤਿਹਗੜ੍ਹ ਸਾਹਿਬ ਤੋਂ ਇਹ ਤੰਬੂ ਚੋਂ ਨਿਕਲ ਕੇ ਬਾਹਰ ਗਿਆ, ਸੜਕ ਤੇ ਜਾ ਕੇ ਦੇਖਿਆ ਤਾਂ ਦਾਸ ਡਾਂਗ ਨਾਲ ਤੰਬਾਕੂ ਵਾਲੇ ਤੇ ਪਹਿਰਾ ਕਰ ਰਿਹਾ ਸੀਗਾ। ਇਹਨੇ ਕੀ ਕੀਤਾ, ਸਾਡੇ ਸਿੰਘ ਤੋਂ ਸ਼ਲੋਤਰ ਫੜ ਲਿਆ ਬਾਬਾ ਜੀ। ਸ਼ਲੋਤਰ ਫੜ ਕੇ ਇਹ ਕਹਿੰਦਾ, ਬਾਬਾ ਜੀ ਤੁਸੀਂ ਐ ਨਾ ਕਰੋ ਜੀ ਵੀ ਤੁਸੀਂ ਸਾਨੂੰ ਰੋਕੋ ਨਾ।
ਨਹੀਂ, ਅਸੀਂ ਇਹ
ਇੱਕ ਮਿੰਟ ਬਾਬਾ ਜੀ, ਉਹ ਬਾਅਦ ਚ ਐਕਸਪਲੇਨ ਕਰਾਂਗੇ, ਸਾਰੀ ਗੱਲ ਐਕਸਪਲੇਨ ਕਰਾਂਗੇ। ਇਹ ਸ਼ਲੋਤਰ ਫੜ ਲਿਆ ਇਹਨਾਂ ਨੇ ਵੀ ਤੁਸੀਂ ਕੁੱਟੋ ਮਾਰੋ ਨਾ ਉਹਨਾਂ ਨੂੰ।
ਹਾਂ।
ਬਾਬਾ ਜੀ, ਅਸੀਂ ਕਿਹਾ ਚੱਲਣ ਦਿਓ। ਜੋ ਪਰਚਾ ਹੋਊਗਾ ਦਾਸ ਤੇ ਹੋਊਗਾ। ਅਸੀਂ ਆਪਣੇ ਬਾਪ ਦੀ, ਆਪਣੇ ਭਰਾਵਾਂ ਦੀ ਬੇਅਦਬੀ ਨਹੀਂ ਹੋਣ ਦੇਣੀ ਹੈਗੀ। ਸਾਡੀਆਂ ਚਾਹੇ ਗਰਦਨਾਂ ਲਹਿ ਜਾਣ, ਸਾਡੇ ਚਾਹੇ ਪਰਿਵਾਰ ਨੇ ਕੋਹਲੂ ਚ ਪੀੜੇ ਜਾਣ ਬਾਬਾ ਜੀ, ਅਸੀਂ ਪਿੱਛੇ ਨਹੀਂ ਹਟਾਂਗੇ ਮਰਨ ਮਰਾਉਣ ਤੋਂ।
ਹਾਂਜੀ।
ਅਸੀਂ ਉਹਦਾ ਗਾਟਾ ਲਾਵਾਂਗੇ। ਮੈਂ ਚੈਲੰਜ ਕਰਦਾ, ਜਿਹੜਾ ਸਾਡੇ ਗੁਰੂ ਧਾਮਾਂ ਜਾ ਕੇ ਸਾਡੇ ਗੁਰੂ ਧਾਮਾਂ ਦੀ ਬੇਅਦਬੀ ਕਰੂਗਾ, ਉਹ ਆਪਣੀ ਜਾਨ ਮਾਲ ਦਾ ਆਪ ਰਾਖਾ ਹੋਊਗਾ। ਇਹ ਰੌਲਾ ਸੀਗਾ ਜੀ। ਬਿੱਲੂ ਵੀਰ ਨੂੰ ਪਤਾ ਨਹੀਂ ਸੀਗਾ ਵੀ ਬਾਬਾ ਜੀ ਉਹਨਾਂ ਨੇ ਤਮਾਕੂ ਫੜਿਆ ਏ। ਵੀਰ ਨਾਲ ਸ਼ਬਦਾਂ ਦਾ ਹੇਰ ਫੇਰ ਹੋ ਗਿਆ, ਤਕਰਾਰ ਹੋ ਗਈ ਜੀ। ਬਿੱਲੂ ਤਾਂ ਟੈਂਟ ਦੇ ਵਿੱਚ ਆ ਗਿਆ ਜੀ ਆਪਣੇ ਚ। ਦਾਸ ਨੂੰ ਰੋਹ ਚੜ੍ਹ ਗਿਆ, ਇੱਕ ਰਾਹ ਜਾਂਦਾ ਰਾਹਗੀਰ ਵੀਰ ਨੇ ਸਾਡੀ ਵੀਡੀਓ ਬਣਾ ਲਈ, ਉਹ ਵੀਡੀਓ viral ਕਰਤੀ। ਉਹ ਵਾਇਰਲ ਇਸ ਤਰੀਕੇ ਨਾਲ ਹੋਈ ਹੈ। ਸ਼ਹੀਦੀ ਜੋੜ ਮੇਲਾ ਜਿਹੜਾ ਆਲ ਵਰਲਡ ਦੇ ਵਿੱਚ ਪੂਰੀ ਸ਼ਰਧਾ ਨਾਲ, ਧਾਰਮਿਕ ਭਾਵਨਾਵਾਂ ਨਾਲ, ਇਹ ਪੋਹ ਦਾ ਮਹੀਨਾ ਬਾਬਾ ਜੀ ਸਾਡੇ ਤੇ ਕਹਿਰ ਦਾ ਹੁੰਦਾ ਏ। ਬਹੁਤ ਦੁੱਖ ਨਾਲ ਅਸੀਂ ਬਤੀਤ ਕਰਦੇ ਹਾਂ ਇਸ ਚੀਜ਼ ਨੂੰ। ਉਹ ਚੀਜ਼ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ।